ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਕਰਨੀ ਹੈ ਜੀ, ਇਹ ਵੀਰ ਸਾਡਾ ਭਰਾ ਬਿੰਦਰਪਾਲ ਸਿੰਘ, ਪਿੰਡ ਵੀਰੋਕੇ ਕਲਾਂ, ਜ਼ਿਲ੍ਹਾ ਮਾਨਸਾ ਤੋਂ ਹੈ। ਇਹ ਨੌਜਵਾਨ ਦਾ ਨਾ 18 ਮਾਰਚ ਨੂੰ ਐਕਸੀਡੈਂਟ ਹੋ ਗਿਆ ਸੀਗਾ ਤੇ ਇਹ ਕਬੱਡੀ ਨੈਸ਼ਨਲ ਦਾ ਤੇ ਕ੍ਰਿਕਟ ਦਾ ਬਹੁਤ ਵਧੀਆ ਖਿਡਾਰੀ ਆ। ਤੇ ਇਹ ਵੀਰ ਦਾ ਐਕਸੀਡੈਂਟ 18 ਮਾਰਚ ਨੂੰ ਹੋਇਆ ਤੇ 18 ਮਾਰਚ ਤੋਂ ਬਾਅਦ ਤੁਸੀਂ ਦੇਖ ਲਓ ਵੀ ਅੱਜ ਦੁਬਾਰਾ ਫੇਰ ਜਿਹੜੀ ਆ ਅਪ੍ਰੈਲ ਆ ਗਈ ਆ, ਹਨਾ। ਤੇ ਬਹੁਤ ਸਮਾਂ ਹੋ ਗਿਆ, ਬਹੁਤ ਘਰ ਦਾ ਪੈਸਾ ਵੀ ਲੱਗ ਗਿਆ ਇਸ ਨੌਜਵਾਨ ਤੇ। ਇਹ ਨੌਜਵਾਨ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਗੁਰਪ੍ਰੀਤ ਹੋਣਾਂ ਦਾ ਭਾਣਜਾ, ਕਬੱਡੀ ਖਿਡਾਰੀ। ਔਰ ਬੇਨਤੀ ਇਹ ਹੈ ਤੁਹਾਡੇ ਸਾਰਿਆਂ ਅੱਗੇ, ਕਿਉਂਕਿ ਪਰਿਵਾਰ ਦਾ ਇਦੋਂ ਪਹਿਲਾਂ 20 ਤੋਂ 25 ਲੱਖ ਰੁਪਈਆ ਲੱਗ ਚੁੱਕਿਆ ਜੀ। ਸੋ ਆਪਾਂ ਸਾਰੇ ਰਲ ਮਿਲ ਕੇ ਚਾਹੇ 5 ਚਾਹੇ 10, ਜਿੰਨਾ ਵੀ ਆਪਣੇ ਤੋਂ ਹੁੰਦਾ ਹਨਾ, 100 50, ਉਹ ਗੂਗਲ ਪੇ ਜ਼ਰੂਰ ਕਰਿਓ। 97000 81600 ਗੁਰਪ੍ਰੀਤ ਸਿੰਘ ਦੇ ਨਾਂ ਤੇ ਇਹ ਗੂਗਲ ਪੇ ਆ। ਅਸੀਂ ਅਕਾਊਂਟ ਨੰਬਰ ਵੀ ਦੇ ਦਿਆਂਗੇ ਉੱਪਰ ਆਪਣਾ ਸਾਰਾ ਇਹਦਾ ਬਾਇਓਡਾਟਾ ਲਿਖ ਕੇ। 97000 81600 ਗੁਰਪ੍ਰੀਤ ਸਿੰਘ ਦੇ ਨਾਂ ਤੇ ਇਹ ਗੂਗਲ ਪੇ ਆ ਜੀ। ਬੇਨਤੀ ਹੈ, ਦੋ ਭੈਣਾਂ ਦਾ ਇਕਲੌਤਾ ਭਰਾ ਹੈ ਔਰ ਬਹੁਤ ਲੋੜਵੰਦ ਪਰਿਵਾਰ ਦਾ ਇਹ ਵੀਰੋਕੇ ਕਲਾਂ ਦਾ ਹੋਣਹਾਰ ਨੌਜਵਾਨ ਔਰ ਬੜਾ ਮਿਹਨਤੀ ਗੱਭਰੂ ਆ ਤੇ ਇਹਦੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਮੇਰਾ ਭਰਾ। ਬਹੁਤ ਪੈਸਾ ਲੱਗ ਗਿਆ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਟੈਲੀਫੋਨ ਆਪਣਾ ਜ਼ਰੂਰ ਇਸ ਨੌਜਵਾਨ ਦੀ ਮਦਦ ਦੇ ਲਈ ਆਪਾਂ ਇਸ ਪਰਿਵਾਰ ਦੇ ਨਾਲ ਖੜੀਏ, ਕਿਉਂਕਿ ਡਾਕਟਰਾਂ ਨੇ ਇਹਦਾ ਆਪਰੇਸ਼ਨ ਵਗੈਰਾ ਸਾਰਾ ਕਰ ਦਿੱਤਾ ਹੈ ਔਰ ਇਹਦਾ ਜਿਹੜਾ ਸਰਵਾਈਵ ਕਰਨਾ ਹੌਲੀ ਹੌਲੀ ਇਹਨੇ, ਹਨਾ। ਤੇ ਡੇਲੀ ਦਾ ਤੁਹਾਨੂੰ ਪਤਾ ਵੀ ICU ਦਾ ਕਿੰਨਾ ਖਰਚਾ ਹੁੰਦਾ, ਇਹ ਬੈੱਡ ਦਾ ਬਹੁਤ ਔਖਾ ਹੋ ਜਾਂਦਾ ਪਰਿਵਾਰਾਂ ਲਈ ਚੱਕਣਾ। ਤੇ ਜੇ ਆਪਾਂ ਮੋਢੇ ਨਾਲ ਮੋਢਾ ਲਾ ਦਿਆਂਗੇ ਸਾਰੇ, ਤੇ ਉਹ ਪਰਿਵਾਰ ਲਈ ਵੀ ਸੌਖਾ ਹੋ ਜਾਂਦਾ। ਸੋ ਗੁਰੂ ਮਹਾਰਾਜ ਮਿਹਰ ਕਰਨ ਸਾਰਿਆਂ ਤੇ। ਸਾਰਿਆਂ ਨੂੰ ਬੇਨਤੀ ਹੈ ਜੀ, ਆਪਾਂ ਇਸ ਪਰਿਵਾਰ ਦੇ ਨਾਲ ਖੜੀਏ ਔਰ ਇਹ ਭਰਾ ਦਾ ਜਿਹੜਾ ਇਲਾਜ ਚੰਗੀ ਤਰ੍ਹਾਂ ਹੋ ਸਕੇ। ਤੇ ਜਿੰਨੇ ਵੀ ਬਾਈ ਗੁਰਪ੍ਰੀਤ ਦੇ ਜਾਣੂ ਨੇ ਜਾਂ ਮੇਰੇ ਜਾਣੂ ਨੇ, ਸਾਰਿਆਂ ਨੂੰ ਹੀ ਅਸੀਂ ਇਹ ਬੇਨਤੀ ਕਰਦੇ ਹਾਂ ਸਤਿਕਾਰ ਸਹਿਤ ਵੀ ਅੱਜ ਭਰਾ ਦੇ ਨਾਲ ਖੜਨ ਦਾ ਟਾਈਮ ਆ ਸਾਡਾ, ਕਿਉਂਕਿ ਬਹੁਤ ਔਖਾ ਹੋ ਜਾਂਦਾ ਜਿਨ੍ਹਾਂ ਪਰਿਵਾਰਾਂ ਤੇ ਇਸ ਤਰ੍ਹਾਂ ਦਾ ਜਿਹੜੇ ਭਾਣੇ ਵਾਪਰ ਜਾਂਦੇ ਆ, ਹਨਾ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਪਹਿਲੀ ਗੱਲ ਤਾਂ ਕਿਸੇ ਤੇ ਟਾਈਮ ਇਦਾਂ ਦਾ ਆਵੇ ਨਾ, ਬੰਦੇ ਦੀ ਮਜਬੂਰੀ ਬਣ ਜਾਂਦੀ ਆ, ਹਨਾ, ਜਦੋਂ ਇੰਨਾ ਖਰਚਾ ਹੋ ਜਾਂਦਾ ਹਸਪਤਾਲਾਂ ਦੇ ਵਿੱਚ। ਸੋ ਬੇਨਤੀ ਆ ਸਾਡੀ ਹੱਥ ਬੰਨ੍ਹ ਕੇ, ਸਾਰੇ ਆਪਾਂ ਇਸ ਪਰਿਵਾਰ ਦੇ ਨਾਲ, ਇਸ ਬੱਚੇ ਨਾਲ ਖੜੀਏ ਜੀ। ਬਹੁਤ ਬਹੁਤ ਧੰਨਵਾਦ। ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਇਸ ਟਾਈਮ ਇਹ ਐਡਮਿਟ ਆ ਵੀਰ ਸਾਡਾ। ਸੋ ਆਪਾਂ ਵੱਧ ਚੜ੍ਹ ਕੇ ਇਹਦੇ ਲਈ ਅਰਦਾਸ ਵੀ ਕਰਿਓ, ਸੱਚੇ ਪਾਤਸ਼ਾਹ ਮਹਾਰਾਜ ਇਹਦੇ ਤੇ ਕਿਰਪਾ ਕਰਨ, ਤੇ ਨਾਲ ਦੀ ਨਾਲ ਆਪਾਂ ਸਹਿਯੋਗ ਵੀ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।